ਚੱਲ ਕੋਈ ਨਾ, ਤੂੰ ਆਪਣਾ ਕਰ ਲਾ।
ਉਹ ਉੱਥੋਂ ਆਈ ਨੇ, ਉੱਥੋਂ ਆਈ।
ਉਹ ਟਰਾਂਸਫਾਰਮਰ ਜਿਹੜਾ ਉੱਥੋਂ ਜਾਂਦੀ
ਇੰਨੀ ਅੱਗ ਲੱਗੀ ਹੈ ਬਈ।
ਪਤਾ ਕੀ ਹੋਇਆ ਜੀ, ਅੱਗ ਉੱਥੋਂ ਕਿਹੜਾ ਐ ਖਾ ਗਈ, ਐ ਖਾ ਗਈ ਜਿਹੜਾ ਅੱਗ, ਇਹਨੂੰ ਤਾਂ ਵੀ ਪਤਾ ਨਹੀਂ ਹੁੰਦਾ ਵੀ ਅੱਗ ਆਪ ਲੱਗ ਰਹੀ ਹੈਗੀ। ਇੱਥੋਂ ਐ ਗੇੜਾ ਖਾ ਕੇ ਅੱਗੇ ਨੂੰ ਹੋ ਗਿਆ ਵੀ ਚੱਲ ਪਰਾਂ ਲੰਘ ਗਈ ਅੱਗ। ਇਹਦਾ ਜਦ ਆਹ ਕੰਧਾਂ ਕੁੰਧਾਂ ਕੋਲੋਂ ਕਿਤੇ ਇਹ ਘਰੇ ਪਾਈਪ ਚੱਕਣ ਲੱਗਾ ਵੀ ਮੂਹਰੇ ਪਾਣੀ ਛਿੜਕ ਦੂੰ। ਇਹਦਾ ਬੁੱਲੇ ਨੇ ਚੱਕੀ ਬਸ ਆਹ ਛੱਪਰ ਹੈ।
ਅਸਲ 'ਚ ਇਹ ਤੂੜੀ ਹੋਈ ਹੋਈ ਤੈਨੂੰ ਐ ਆਉਂਦੀ ਨਹੀਂ, ਤੂੜੀ ਹੋਈ ਹੋਈ ਮੈਂ ਸੀ ਵੀ
ਇਹਦਾ ਇੰਨਾ ਕਵਰੇਜ ਸੋਨੂ ਪਿੱਛੇ ਮੂੜੀਆਂ ਲਾਈ ਹੋਈ ਸਾਰੇ।
ਸੋਨੂ,
ਸੋਨੂ।
ਕੋਈ ਨਾ ਬੱਚਾ, ਕੋਈ ਨਾ, ਇੱਧਰ ਆਓ, ਆਪਾਂ ਗੱਲ ਕਰਦੇ ਹਾਂ ਯਾਰ, ਕਰ ਅੱਜ ਬੇਨਤੀ ਕਰ ਦਿੰਦਾ ਸਰ। ਕਿੱਧਰੋਂ ਠੀਕ ਹੈ? ਨਹੀਂ ਨਹੀਂ, ਉਹ ਨਾਲ ਖੜਾ ਲਓ, ਨਾਲ ਆਓ ਪੁੱਤ, ਕੋਈ ਨਾ। ਜੇ ਬੱਚਾ ਆਉਣਾ ਤੁਸੀਂ ਆਜੋ, ਖੜ ਜਾਓ ਬੀਬੀ।
ਆਇਆ ਵੀਰਪਾਲ, ਉਰੇ ਆ ਜਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਵਿਨਰਜੀਤ। ਅੱਜ ਰਾਮਗੜ੍ਹ ਪਿੰਡ ਆਇਆ। ਕੱਲ ਮੈਂ ਇੱਕ ਵੀਡੀਓ ਸਾਂਝੀ ਕੀਤੀ ਸੀ ਪਿੰਡ ਰਾਮਗੜ੍ਹ ਦੀ, ਜਿੱਥੇ ਬਹੁਤ ਵੱਡਾ ਕਹਿਰ ਇੱਕ ਗਰੀਬ ਪਰਿਵਾਰ ਦੇ ਨਾਲ ਹੋਇਆ। ਆ ਬਾਪੂ ਹੋਰੀ ਨੇ, ਆਹ ਬੱਚੇ ਬੱਚੀਆਂ ਪਰਿਵਾਰ ਹੈ। ਇਹ ਉਹ ਗਰੀਬ ਪਰਿਵਾਰ ਹੈ ਜਿਹਦੀਆਂ ਕੱਲ ਤਕਰੀਬਨ 40 ਦੇ ਕਰੀਬ ਬੱਕਰੀਆਂ ਤੇ ਭੇਡਾਂ ਸੜ ਗਈਆਂ, ਜਿਉਂਦੀਆਂ ਸੜ ਗਈਆਂ। ਉਹ ਆ ਵਾੜੇ 'ਚ ਕਿਤੇ ਇੱਧਰਲੇ ਪਾਸੇ ਨਾੜ ਨੂੰ ਅੱਗ ਲੱਗੀ, ਤੋਂ ਨਾੜ ਨੂੰ ਅੱਗ ਲੱਗਦੀ ਲੱਗਦੀ ਜਿਹੜੀ ਹੈ ਇੱਥੇ ਤੱਕ ਆ ਪਹੁੰਚੀ ਤੇ ਇਹ ਜਿਉਂਦੀਆਂ ਜਿਹੜੀਆਂ ਬੱਕਰੀਆਂ ਤੇ ਭੇਡਾਂ ਸੜ ਗਈਆਂ। ਬਹੁਤ ਵੱਡਾ ਇੱਕ, ਮੈਂ ਕਹਿ ਸਕਦਾ ਕਿ ਇਸ ਤੋਂ ਵੱਡਾ ਦੁਖਾਂਤ ਇਸ ਪਰਿਵਾਰ ਲਈ ਨਹੀਂ ਹੋ ਸਕਦਾ, ਜਿਹਦਾ ਕਾਰੋਬਾਰ, ਜਿਹਦਾ ਖਾਣ ਪੀਣ, ਇਹ ਪਰਿਵਾਰਾਂ ਦੀ ਰੋਟੀ ਰੋਜੀ ਚਲੀ ਗਈ। ਜਦੋਂ ਦੀ ਇਹ ਵੀਡੀਓ ਮੈਂ ਸਾਂਝੀ ਕੀਤੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਕਾਫੀ ਬੰਦਿਆਂ ਦੇ ਮੈਨੂੰ ਫੋਨ ਵੀ ਆਏ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਮਾਂ ਮੇਰੀ ਕੋਈ ਨਾ, ਜਿਉਂਦੀ ਰਹਿ, ਜਿਉਂ ਕੋਈ ਨਹੀਂ, ਤਕੜੇ ਹੋ ਕੇ। ਵੀਰੋ, ਬਹੁਤ ਦੁੱਖ ਦੀ ਗੱਲ ਹੈ। ਮੈਂ ਇੱਕ ਕਹਿਣਾ ਬਾਪੂ ਹੋਰਾਂ ਨੂੰ ਨਾ, ਮੈਂ ਇਹ ਗੱਲ ਕਹਿਣਾ ਕਿ ਤੁਸੀਂ ਜਿੰਨੇ ਵੀ ਬੰਦੇ ਹੋ, ਜਿੰਨਾ ਵੀ ਜਿਹਦੇ ਮਨ 'ਚ ਕਿਤੇ ਇਸ ਗੱਲ ਦੀ ਦਇਆ ਆਉਂਦੀ ਹੈ, ਸਭ ਤੋਂ ਪਹਿਲਾਂ ਮੈਂ ਆਪਣੇ ਜੀ ਮੇਰੀ ਬੇਨਤੀ ਹੈ ਕਿ ਜਿਹੜਾ ਬੰਦਾ ਵੀ ਮੈਨੂੰ ਅੱਜ ਆਸਟ੍ਰੇਲੀਆ ਤੋਂ, ਕੈਨੇਡਾ ਤੋਂ ਜਿੰਨੇ ਮੇਰੇ ਸੱਜਣ ਮਿੱਤਰ ਹੋ ਤੁਸੀਂ, ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜਿੰਨਾ ਇਸ ਪਰਿਵਾਰ ਦੇ ਲਈ ਕਰ ਸਕਦੇ ਹੋ, ਇਹਨਾਂ ਗਰੀਬ ਪਰਿਵਾਰਾਂ ਲਈ ਜਿੰਨੀ ਵੀ ਮਦਦ ਕਰ ਸਕਦੇ ਹੋ, ਤੇ ਦੂਜਾ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਜਿੰਨੀ ਮਦਦ ਕਰ ਸਕਦੇ ਹੋ, ਕਿਰਪਾ ਕਰਕੇ ਇਸ ਪਰਿਵਾਰ ਦੀ ਕਰੋ।
ਠੀਕ ਹੈ ਜੀ, ਠੀਕ ਹੈ।
ਮੈਂ ਇਸ ਕਰਕੇ ਲਾਈਵ ਹੋਇਆ ਅੱਜ ਕਿਉਂਕਿ ਇਹ ਜ਼ਰੂਰੀ ਸੀ। ਇਹ ਪਰਿਵਾਰਾਂ ਦੀ ਸ਼ਾਇਦ ਸੁਣਵਾਈ ਕਿਤੇ ਮੈਨੂੰ ਨਹੀਂ ਪਤਾ ਕਿੱਥੇ ਕੀ ਹੋਊਗੀ, ਪਰ ਅਸੀਂ ਜਿੰਨੇ ਵੀ ਖੜੇ ਹਾਂ, ਅਸੀਂ ਪਾਰਟੀ ਵੱਲੋਂ ਵੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ, ਤੇ ਨਾਲ ਆਪਣੇ ਵੱਲੋਂ ਮੈਂ ਨਿੱਜੀ ਤੌਰ ਤੇ ਤੇ ਮੇਰੇ ਨਿੱਜੀ ਸਾਥੀਆਂ ਨੂੰ, ਜਿੰਨੇ ਵੀ ਬਾਹਰਲੇ ਮੁਲਕ 'ਚ ਰਹਿੰਦੇ ਹੋ, ਇੱਥੇ ਰਹਿੰਦੇ ਹੋ, ਇਹਨਾਂ ਦਾ ਅਕਾਊਂਟ ਨੰਬਰ ਵੀ ਮੈਂ ਆਪਣੀ ਫੇਸਬੁੱਕ ਤੇ ਸ਼ੇਅਰ ਕਰੂੰਗਾ। ਡਾਇਰੈਕਟਲੀ ਇਹਨਾਂ ਦਾ ਇੱਕ ਅਕਾਊਂਟ ਨੰਬਰ ਹੈ, ਜੇ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਕਿ ਉਸ ਅਕਾਊਂਟ ਨੰਬਰ ਦੇ ਵਿੱਚ ਆਪਾਂ ਜਿੰਨੀ ਵੀ ਮਦਦ ਪਾ ਸਕੀਏ। ਇਹ ਮਹਿੰਦਰ ਸਿੰਘ ਦੇ ਨਾਂ ਤੇ ਅਕਾਊਂਟ ਨੰਬਰ ਹੈ ਜੀ, ਤੇ ਆ ਬੱਚੀ ਆ ਵੀਰਪਾਲ ਕੌਰ, ਉਹਦਾ ਨੰਬਰ ਹੈ। ਤਾਂ ਤੁਸੀਂ ਕਿਰਪਾ ਕਰਕੇ ਅਕਾਊਂਟ ਨੰਬਰ ਦੇ ਵਿੱਚ ਜ਼ਰੂਰ ਇਹਨਾਂ ਦਾ ਆਪਦਾ ਪਰਿਵਾਰ ਦਾ ਨੰਬਰ ਹੈ, ਬੈਂਕ ਦਾ ਨੰਬਰ ਹੈ, ਜਿੰਨੀ ਯਾਰ ਮਦਦ ਕਰ ਸਕੋ ਨਾ, ਬੜਾ ਭਲਾ ਹੋਊਗਾ। ਕੋਈ 500, 1000, 2000, 10,000, 20,000, ਜਿਹਦੀ ਜਿੰਨੀ ਸਮਰੱਥ ਹੈ, ਤਾਂ ਕਿ ਭੇਡਾਂ, ਕਿਉਂਕਿ ਬੱਕਰੀ ਇਹਨਾਂ ਦਾ ਤਕਰੀਬਨ ਮੈਨੂੰ